ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹੋਏ ਹਾਂ ਜੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ, ਜਿੱਥੇ ਕਿ ਪੁਸਤਕ ਮੇਲਾ ਲੱਗ ਰਿਹਾ ਜੀ 1 ਅਪ੍ਰੈਲ ਤੋਂ ਲੈ ਕੇ 5 ਅਪ੍ਰੈਲ ਤੱਕ। ਆ ਤੁਸੀਂ ਪੋਸਟਰ ਵਿੱਚ ਵੀ ਦੇਖ ਸਕਦੇ ਹੋ। ਤਾਂ ਚਲੋ ਚੱਲੀਏ, ਆਜੋ ਫਿਰ। ਤਾਂ ਪਹੁੰਚ ਚੁੱਕੇ ਹਾਂ ਜੀ ਆਪਾਂ ਪੁਸਤਕ ਮੇਲਾ ਪੰਜਾਬੀ ਯੂਨੀਵਰਸਿਟੀ ਪਟਿਆਲੇ ਵਿਖੇ। ਤੁਸੀਂ ਦੇਖ ਸਕਦੇ ਹੋ ਇੱਥੇ ਕਿੰਨੀਆਂ ਵੱਖ-ਵੱਖ ਤਰੀਕੇ ਦੀਆਂ ਪੁਸਤਕਾਂ ਪਈਆਂ ਨੇ ਜੀ। ਆ ਸਾਹਮਣੇ ਕਿਤਾਬ ਹੱਟ ਮੂਸਾ ਮਾਨਸਾ ਤੋਂ ਆਏ ਹੋਏ ਨੇ ਜੀ ਤੇ ਇੱਥੇ ਵੱਖ-ਵੱਖ ਜ਼ਿਲ੍ਹਿਆਂ ਤੋਂ ਬਹੁਤ ਸਾਰੇ ਲੋਕ ਆਪਣੀਆਂ ਆਪਣੀਆਂ ਪੁਸਤਕਾਂ ਲੈ ਕੇ ਆਏ ਹੋਏ ਹਨ ਜੀ। ਤੁਸੀਂ ਆਹ ਦੇਖ ਸਕਦੇ ਹੋ ਇੱਥੇ ਰਿਚ ਡੈਡ ਪੂਅਰ ਡੈਡ, ਮੂਸੇ ਵਾਲੇ ਉੱਪਰ ਬਹੁਤ ਸਾਰੀਆਂ ਪੁਸਤਕਾਂ ਪਈਆਂ ਨੇ ਤੇ ਇਸ ਤੋਂ ਬਗੈਰ ਇੱਥੇ ਹੋਰ ਬਹੁਤ ਸਾਰੀਆਂ ਪੁਸਤਕਾਂ ਪਈਆਂ ਨੇ। ਜਿਵੇਂ ਤੁਸੀਂ ਦੇਖ ਸਕਦੇ ਹੋ ਜੀ, ਇੱਥੇ ਆਪਣੇ ਗੁਰੂ ਜੀ ਬਾਰੇ, ਸ਼ਹੀਦ ਜਸਵੰਤ ਸਿੰਘ ਖਾਲੜਾ ਜੀ ਬਾਰੇ ਤੇ ਹੋਰ ਤੁਸੀਂ ਇੱਥੇ ਦੇਖ ਸਕਦੇ ਹੋ ਜੀ, ਬਹੁਤ ਸਾਰੀਆਂ ਪੁਸਤਕਾਂ ਪਈਆਂ ਨੇ। ਆਹ ਜੀ ਨਾਨਕ ਸਿੰਘ ਜੀ ਦੀ ਚਿੱਟਾ ਲਹੂ ਪਈ ਹੈ ਜੀ ਤੇ ਹੋਰ ਇੱਥੇ ਭਾਂਤ ਭਾਂਤ ਤਰੀਕੇ ਦੇ ਬਹੁਤ ਸਾਰੀਆਂ ਪੁਸਤਕਾਂ ਪਈਆਂ ਨੇ ਜੀ। ਚਲੋ ਜੀ, ਹੁਣ ਅੱਗੇ ਦੇਖਦੇ ਹਾਂ ਜੀ ਆਪਾਂ ਹੋਰ ਪੁਸਤਕਾਂ। ਅੱਗੇ ਚੱਲਦੇ ਹਾਂ ਜੀ, ਚਲੋ ਫਿਰ ਆ ਜਾਓ ਹੁਣ। ਇਹ ਇੱਧਰ ਤੁਸੀਂ ਦੇਖ ਸਕਦੇ ਹੋ ਜੀ, ਇੱਧਰ ਪੋਸਟਰ ਮੇਕਿੰਗ, ਆਪਣੇ ਹੱਥਾਂ ਨਾਲ ਬਣਾਏ ਹੋਏ ਪੋਸਟਰ ਪਏ ਨੇ ਜੀ ਉਰੇ। ਆਹ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਫੋਟੋ ਪਈ ਹੈ ਜੀ ਇੱਧਰ। ਤੇ ਅੱਗੇ ਚੱਲਦੇ ਹਾਂ ਜੀ ਆਪਾਂ, ਹੁਣ ਦੇਖਦੇ ਹਾਂ ਅੱਗੇ। ਇੱਧਰ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਬਹੁਤ ਤਰੀਕੇ ਦੀਆਂ ਪੁਸਤਕਾਂ ਪਈਆਂ ਨੇ ਜੀ। ਆ ਜੀ ਇੱਧਰ ਜਪਜੀ ਸਾਹਿਬ ਜੀ ਦੀ ਪਈ ਹੈ ਜੀ, ਇੰਗਲਿਸ਼ ਦੇ ਵਿੱਚ, ਅੰਗਰੇਜ਼ੀ ਦੇ ਵਿੱਚ ਪੁਸਤਕ ਬਣਾਈ ਹੋਈ ਜੀ। ਤੇ ਹੋਰ ਇੱਧਰ ਬਹੁਤ ਦਾ ਸਿਕਸ ਪਈ ਹੈ ਜੀ ਇੱਧਰ। ਇਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਅੱਗੇ ਚੱਲੀਏ ਤਾਂ ਹੋਰ ਆਪਾਂ ਨੂੰ ਬਹੁਤ ਸਾਰੀਆਂ ਪੁਸਤਕਾਂ ਦਿਖ ਜਾਂਦੀਆਂ ਨੇ ਜੀ। ਜਿਵੇਂ ਕਿ ਇੱਧਰ ਜੀ ਨਲਵਾ ਜਰਨੈਲ ਬਾਝੋਂ ਪੁਸਤਕ ਪਈ ਹੈ ਤੇ ਭਾਰਤ ਦਾ ਸੰਵਿਧਾਨ ਪਿਆ ਜੀ। ਤੁਸੀਂ ਦੇਖ ਸਕਦੇ ਹੋ ਇੱਥੇ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਇੱਥੇ ਪੁਸਤਕਾਂ ਪਈਆਂ ਨੇ ਜੀ। ਨਾਰਮਲ ਪ੍ਰਾਈਸ, ਠੀਕ ਪ੍ਰਾਈਸ ਦੇ ਵਿੱਚ ਹੀ ਆ ਕੇ ਇੱਥੇ ਜ਼ਰੂਰ ਤੁਸੀਂ ਦੇਖ ਸਕਦੇ ਹੋ ਜੀ। ਹਰ ਸਾਲ ਲੱਗਦਾ ਜੀ ਪੁਸਤਕ ਮੇਲਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਜੀ। ਇੱਧਰ ਤੁਸੀਂ ਦੇਖ ਸਕਦੇ ਹੋ ਜੀ, ਹੋਰ ਬਹੁਤ ਸਾਰੀਆਂ ਪੁਸਤਕਾਂ ਪਈਆਂ ਨੇ ਜੀ ਆਪਣੀਆਂ। ਵੀਡੀਓ ਨੂੰ ਜੀ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹੋਏ ਹਾਂ ਜੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ, ਜਿੱਥੇ ਕਿ ਪੁਸਤਕ ਮੇਲਾ ਲੱਗ ਰਿਹਾ ਜੀ 1 ਅਪ੍ਰੈਲ ਤੋਂ ਲੈ ਕੇ 5 ਅਪ੍ਰੈਲ ਤੱਕ। ਆ ਤੁਸੀਂ ਪੋਸਟਰ ਵਿੱਚ ਵੀ ਦੇਖ ਸਕਦੇ ਹੋ। ਤਾਂ ਚਲੋ ਚੱਲੀਏ, ਆਜੋ ਫਿਰ।